ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਨੂੰ ਰੰਗਲਾ ਬਣਾਉਣ ਦੇ ਲਈ ਨਸ਼ਿਆਂ ਵਿਰੁੱਧ ਜੰਗ ਸ਼ੁਰੂ ਕੀਤੀ ਹੋਈ ਹੈ। ਇਸ ਦੇ ਨਾਲ ਹੀ ਨੌਜਵਾਨਾਂ ਦੇ ਲਈ ਕਸਰਤ ਕਰਨ ਦੇ ਲਈ ਜਿਮ ਖੋਲ੍ਹੇ ਜਾ ਰਹੇ ਹਨ, ਤਾਂ ਜੋ ਨੌਜਵਾਨ ਪੀੜ੍ਹੀ ਜਿਮ ਵਿੱਚ ਆ ਕੇ ਕਸਰਤ ਕਰ ਸਕੇ ਅਤੇ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਦੇ ਵੱਲ ਵੱਧ ਸਕੇ। ਇਸੇ ਲੜੀ ਦੇ ਵਿੱਚ ਪੰਜਾਬ ਸਰਕਾਰ ਦੇ ਆਧੁਨਿਕ ਮਸ਼ੀਨਾਂ ਦੇ ਨਾਲ ਲੈਸ ਪਹਿਲੇ ਜਿਮ ਦਾ ਉਦਘਾਟਨ ਅੱਜ ਮੋਗਾ ਦੇ ਪਿੰਡ ਦਾਰਾਪੁਰ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਨੇ ਕੀਤਾ। ਇਹ ਚਾਲੀ ਲੱਖ ਰੁਪਏ ਤੋਂ ਵੱਧ ਦੀ ਲਾਗਤ ਨਾਲ ਬਣਾਇਆ ਗਿਆ ਜਿਮ ਹੈ ਅਤੇ ਇੱਥੇ ਇੱਕ ਸਮੇਂ ਦੇ ਵਿੱਚ ਪੰਜਾਹ ਤੋਂ ਵੱਧ ਨੌਜਵਾਨ ਕਸਰਤ ਕਰ ਸਕਣਗੇ। ਔਰਤਾਂ ਲਈ ਵੱਖਰਾ ਸਮਾਂ ਰੱਖਿਆ ਜਾਵੇਗਾ। ਇਹ ਪੰਜਾਬ ਦਾ ਪਹਿਲਾ ਸਰਕਾਰੀ ਜਿਮ ਹੋਵੇਗਾ ਜੋ ਪੰਚਾਇਤ ਦੇ ਆਧਾਰਿਤ ਖੇਤਰ ਦੇ ਵਿੱਚ ਚਲਾਇਆ ਜਾਵੇਗਾ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਅਤੇ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਅਹੁਦੇਦਾਰ ਵੀ ਮੌਜੂਦ ਸਨ।
प्राइवेट जिम में भी इतने इक्विपमेंट नहीं मिलेंगे इतने। जी सर, पर सर इसमें हमारा हर एक लड़के का इतना जोर लगा हुआ है कि रात दो दो बजे तक रह के हमने काम किया। ਮੈਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਮਾਣਯੋਗ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਮੁੱਚੀ ਪੰਚਾਇਤ ਤੇ ਸਰਪੰਚ ਮਨਦੀਪ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਜਿਮ ਤੁਸੀਂ ਵੇਖ ਸਕਦੇ ਹੋ, ਇਹ ਪੰਜਾਬ ਦਾ ਪਹਿਲਾ ਸਭ ਤੋਂ ਸੋਹਣਾ ਤੇ ਵੱਡਾ ਸਰਕਾਰੀ ਜਿਮ ਹੈ। ਤੁਸੀਂ ਇਸ ਇਹੋ ਜਿਹਾ ਜਿਮ ਪੰਜਾਬ 'ਚ ਅੱਜ ਤੱਕ ਨਾ ਵੇਖਿਆ ਹੋਊਗਾ ਤੇ ਨਾ ਵੇਖਣਾ। ਫੁੱਲੀ ਏਸੀ ਜਿਮ ਹੈ, ਡਬਲ ਡਬਲ ਮਸ਼ੀਨਾਂ ਲੱਗੀਆਂ ਹੋਈਆਂ। ਸੋ ਮੈਂ ਚਾਹੂੰਗਾ ਕਿ ਜਦੋਂ ਤੁਸੀਂ ਇਹਦੇ ਤੋਂ ਬਾਅਦ ਫ੍ਰੀ ਹੋਵੋਗੇ ਤਾਂ ਲੋਕਾਂ ਨੂੰ ਇਸ ਚੀਜ਼ ਦਾ ਇੱਕ ਬਹੁਤ ਚੰਗਾ ਮੈਸੇਜ ਜਾਊਗਾ ਕਿ ਪੰਚਾਇਤਾਂ ਇਹ ਇੰਨੇ ਵੱਡੇ ਕੰਮ ਵੀ ਕਰ ਸਕਦੀਆਂ।
ਕਿੰਨੇ ਦੀ ਲਾਗਤ ਨਾਲ ਜਿਹੜਾ ਜਿਮ ਤਿਆਰ ਹੋਇਆ ਹੈ?
ਤਕਰੀਬਨ ਬਾਈ ਲੱਖ ਦੀ ਲਾਗਤ ਨਾਲ ਤਿਆਰ ਹੋਇਆ ਤੇ ਜੇ ਮੈਂ ਗੱਲ ਕਰਾਂ ਤੇ ਪੈਂਤੀ ਤੋਂ ਚਾਲੀ ਲੱਖ ਦੀ ਗੇੜ 'ਚ ਜਾਊਗਾ, ਕਿਉਂਕਿ ਸਾਡੇ ਨਿੱਜੀ ਫੰਡਸ ਬਹੁਤ ਲੱਗ ਚੁੱਕੇ ਆ, ਪਰ ਉਹ ਅਸੀਂ ਕਿਸੇ ਤੋਂ ਡਿਮਾਂਡ ਨਹੀਂ ਰੱਖੀ, ਨਾ ਕਿਤੇ ਲਏ ਆ। ਪਰ ਇਹ ਤੁਸੀਂ ਤੁਹਾਨੂੰ ਵੇਖ ਕੇ ਪਤਾ ਲੱਗੂਗਾ ਕਿ ਇਹ ਚਾਲੀ ਲੱਖ ਦੇ ਕਰੀਬ ਦਾ ਜਿਮ ਬਣ ਚੁੱਕਿਆ।
ਜਿਮ ਦੇ ਮਨ 'ਚ ਕਿੱਦਾਂ ਖਿਆਲ ਆਇਆ ਕਿ ਆਪਾਂ ਜਿਮ ਤਿਆਰ ਕਰੀਏ, ਕਿਉਂਕਿ ਸਾਰੇ ਪਿੰਡਾਂ ਦੇ ਸਰਪੰਚ ਹੈ, ਸਿਰਫ ਨਾਲੀਆਂ ਗਲੀਆਂ ਤੱਕ ਹੀ ਸੀਮਿਤ ਰਹਿ ਜਾਂਦੇ ਆ?
ਪਹਿਲੀ ਗੱਲ ਤਾਂ ਇਹ ਹੈ ਜੀ, ਮੈਂ ਖੁਦ ਇੱਕ ਫਿਟਨੈਸ ਮਾਡਲ ਹਾਂ, ਫਿਟਨੈਸ ਫਰੀਕ ਹਾਂ। ਦੂਜੀ ਗੱਲ ਇਹ ਹੈ ਕਿ ਮੈਂ ਡਿਸਟ੍ਰਿਕਟ ਕੋਆਰਡੀਨੇਟਰ ਹਾਂ ਨਸ਼ਾ ਮੁਕਤੀ ਮੋਰਚੇ ਦਾ, ਤੇ ਜੇ ਮੈਂ ਇਹ ਪਹਿਲ ਕਰੂੰਗਾ ਤੇ ਮੈਨੂੰ ਲੱਗਦਾ ਕਿ ਹਰੇਕ ਪਿੰਡ ਦਾ ਉਹ ਸਰਪੰਚ ਪਹਿਲ ਕਰੂਗਾ। ਸਾਡੇ ਸਰਪੰਚ ਮਨਦੀਪ ਸ਼ਰਮਾ ਜੀ, ਸਾਡੀ ਪੂਰੀ ਪੰਚਾਇਤ ਮੈਨੂੰ ਬਹੁਤ ਸਾਥ ਮਿਲਿਆ, ਉਹਨਾਂ ਨੇ ਨਾਲ ਲੱਗ ਕੇ ਮੈਨੂੰ ਹੌਸਲਾ ਦਿੱਤਾ, ਹਰੇਕ ਚੀਜ਼ ਮੈਨੂੰ ਫੰਡਸ ਦੀ ਕੋਈ ਕਮੀ ਨਹੀਂ ਆਉਣ ਦਿੱਤੀ, ਜਿਹਦੇ ਸਹਿਯੋਗ ਦੇ ਨਾਲ ਮੈਂ ਅੱਜ ਪੰਜਾਬ ਦਾ ਸਭ ਤੋਂ ਵੱਡਾ ਤੇ ਸੋਹਣਾ ਸਰਕਾਰੀ ਜਿਮ ਤਿਆਰ ਕੀਤਾ।
ਦੀਪ ਜੀ, ਜਿਮ ਤਾਂ ਬਣਾ ਦਿੱਤਾ, ਲੱਗਦਾ ਨਹੀਂ ਕਿ ਬੱਚਿਆਂ ਦੇ ਮਾਪਿਆਂ ਨੂੰ ਵੀ ਜਿਹੜਾ ਚਾਹੀਦਾ ਕਿ ਜਿਹੜਾ ਉਹਨਾਂ ਦਾ ਸਾਥ ਦੇਣ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ?
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਰੋਲ ਸਾਹਿਬ ਤੁਹਾਡੀ, ਮੈਂ ਇਸ ਚੀਜ਼ ਨਾਲ ਜਮਾਂ ਸਹਿਮਤ ਹਾਂ ਕਿ ਹੁਣ ਸਾਥ ਦੇਣਗੇ। ਜੇ ਮੈਂ ਗੱਲ ਕਰਾਂ ਕੱਲੇ ਜਿੰਮ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਘੱਟ ਰਹਿ ਜੂਗੀ। ਸਵਾ ਦੋ ਕਰੋੜ ਦੀ ਲਾਗਤ ਦੇ ਨਾਲ ਸਕੂਲ ਦੇ ਮੂਹਰੇ ਪੁਲ ਅੱਧਿਓਂ ਜ਼ਿਆਦਾ ਤਿਆਰ ਹੋ ਚੁੱਕਿਆ ਜੀ। ਤੇ ਮੈਂ ਚਾਹੁੰਦਾ ਕਿ ਸਾਰੇ ਜਿੰਨੇ ਵੀ ਯੂਥ ਦੇ ਮੁੰਡੇ ਆ, ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਣੀ ਚਾਹੁੰਦਾ ਕਿ ਮੁੰਡਿਆਂ ਦੇ ਮੈਨੂੰ ਫੋਨ ਆਉਂਦੇ ਆ ਕਿ ਤੁਹਾਡਾ ਜਿੰਮ ਕਦੋਂ ਓਪਨ ਹੋਣਾ, ਕਿਉਂਕਿ ਮੈਨੂੰ ਲੱਗਦਾ ਕਿ ਇਹ ਇਲਾਕੇ ਦਾ ਵੀ ਸਭ ਤੋਂ ਸੋਹਣਾ ਜਿੰਮ ਹੋਊਗਾ।
ਸਭ ਤੋਂ ਪਹਿਲਾਂ ਪਰਮਾਤਮਾ ਦੀ ਹਜ਼ੂਰੀ ਵਿੱਚ ਫਤਿਹ ਬੁਲਾਉਂਦੇ ਆ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਜਿਮ ਪਿੰਡ ਦਾਰਾਪੁਰ ਵਿੱਚ ਪੰਜਾਬ ਸਰਕਾਰ ਦੀ ਉਪਲਬਧੀਆਂ ਕਰਕੇ ਬਣਾਇਆ ਗਿਆ, ਇੱਕ ਬਹੁਤ ਹੀ ਵੱਡਾ ਉਪਰਾਲਾ ਹੈ। ਇਹ ਜਿਮ ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਜੋ ਨਸ਼ਿਆਂ ਵਿਰੁੱਧ ਮੁਹਿੰਮ ਜੋ ਚਲਾਈ ਗਈ ਸੀ, ਵੀ ਜੋ ਪੰਜਾਬ ਦੀ ਜਵਾਨੀ ਹੈ ਬਹੁਤ ਨਸ਼ੇ 'ਚ ਦਬਦੀ ਜਾ ਰਹੀ ਹੈ, ਤੇ ਅਸੀਂ ਜਿਹੜੇ ਮੇਰੇ ਹਸਬੈਂਡ ਹੈ ਮਿਸਟਰ ਸਿਮਰਨਜੀਤ ਸ਼ਰਮਾ, ਜਿਨ੍ਹਾਂ ਨੂੰ ਪਿਆਰ ਨਾਲ ਦੀਪ ਦਾਰਾਪੁਰ ਕਹਿ ਕੇ ਬੁਲਾਇਆ ਜਾਂਦਾ ਹੈ, ਉਹਨਾਂ ਦਾ ਬੜਾ ਸ਼ੌਂਕ ਸੀ ਤੇ ਉਹਨਾਂ ਦਾ ਬੜਾ ਮਨ ਸੀ ਕਿ ਮੈਂ ਇੱਥੇ ਪਿੰਡ ਵਿੱਚ ਅਜਿਹੀ ਚੀਜ਼ ਲੈ ਕੇ ਆਵਾਂ ਜੋ ਕਿ ਸਾਡੀ ਨੌਜਵਾਨੀ ਨੂੰ ਬਚਾ ਸਕੇ, ਕਿਉਂਕਿ ਬੱਚਿਆਂ ਦੀ ਤੇ ਨੌਜਵਾਨਾਂ ਦੀ ਐਨਰਜੀ ਸੇਵ ਕਰਨੀ ਹੁੰਦੀ ਆ। ਇਸ ਲਈ ਜਿਮ ਤਿਆਰ ਕਰਵਾਇਆ ਗਿਆ ਕਿ ਬੱਚੇ ਇੱਥੇ ਆਣਗੇ, ਉਹ ਆਪਦੀ ਐਨਰਜੀ ਲਗਾਉਣਗੇ ਤੇ ਹੈਲਦੀ ਵੀ ਬਣਨਗੇ ਤੇ ਵੈਲਦੀ ਵੀ ਹੋਣਗੇ, ਕਿਉਂਕਿ ਉਹਨਾਂ ਦੀ ਸੇਵਿੰਗ ਵੀ ਹੋਵੇਗੀ। ਤੇ ਇਸ ਲਈ ਜਿਮ ਤਿਆਰ ਕੀਤਾ ਗਿਆ ਜੋ ਕਿ ਬੱਚਿਆਂ ਨੂੰ ਯੁੱਧ ਤੋਂ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਕੇ ਤੇ ਬੱਚੇ ਵੀ ਅਗਾਂਹ ਵਧੂ ਹੋਣ ਤੇ ਇੱਕ ਜਵਾਨੀ ਨਾਗਰਿਕਤਾ ਵਧੀਆ ਤਿਆਰ ਕੀਤੀ ਜਾਵੇ।
ਨੌਜਵਾਨਾਂ ਨੂੰ ਕੀ ਅਪੀਲ ਕਰੋਗੇ ਤੁਸੀਂ, ਮੋਤਬਰ ਹੋ ਪਿੰਡ ਦੇ ਬੱਚਿਆਂ ਨੂੰ ਕੀ ਅਪੀਲ?
ਮੈਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਸਰਦਾਰ ਭਗਵੰਤ ਮਾਨ ਸਿੰਘ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ, ਮੈਡਮ ਅਮਨਦੀਪ ਕੌਰ ਅਰੋੜਾ ਜੀ ਐਮਐਲਏ ਮੋਗਾ, ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਪਿੰਡ ਦਾਰਾਪੁਰ ਵਿੱਚ ਉਦਘਾਟਨ ਕਰਨ ਜਾ ਰਹੇ ਹਨ। ਉਪ ਮੁੱਖ ਮੰਤਰੀ ਦਿੱਲੀ ਸਰ ਮਨੀਸ਼ ਸਿਸੋਦੀਆ ਜੀ ਇੱਥੇ ਪਹੁੰਚ ਰਹੇ ਹਨ। ਉਹਨਾਂ ਦੀਆਂ ਉਪਲਬਧੀਆਂ ਕਰਕੇ, ਉਹਨਾਂ ਦੀ ਯਾਨੀ ਕਿ ਸਾਡੇ ਨਾਲ ਹਰ ਦਮ ਉਹ ਸਾਡੇ ਨਾਲ ਖੜੇ, ਜੋ ਵੀ ਅਸੀਂ ਉਹਨਾਂ ਤੋਂ ਮੰਗਿਆ ਪਿੰਡ ਲਈ ਵੀ ਵਿਕਾਸ ਉਪਲਬਧੀਆਂ ਕਰਵਾਈਆਂ ਜਾਣ, ਮੈਡਮ ਨੇ ਕਦੇ ਮਨਾ ਨਹੀਂ ਕੀਤਾ ਤੇ ਉਹ ਅੱਜ ਇੱਥੇ ਪਹੁੰਚ ਚੁੱਕੇ ਹਨ ਤੇ ਉਦਘਾਟਨ ਕਰਨ ਜਾ ਰਹੇ ਹਨ। ਬਹੁਤ ਹੀ ਖੁਸ਼ੀ ਦੀ ਗੱਲ ਹੈ ਪਿੰਡ ਦਾਰਾਪੁਰ ਵਾਸੀਆਂ ਲਈ ਤੇ ਸਾਡੀ ਨਗਰ ਪੰਚਾਇਤ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਜੋ ਸਾਡੇ ਨਾਲ ਖੜੇ ਰਹਿੰਦੇ ਹਨ। ਨੌਜਵਾਨਾਂ ਨੂੰ ਮੈਂ ਅਪੀਲ ਕਰਦੀ ਹਾਂ ਕਿ ਜੋ ਜਿਮ ਤਿਆਰ ਕਰਵਾਇਆ ਗਿਆ ਹੈ ਪਿੰਡ ਲਈ ਕਰਵਾਇਆ ਗਿਆ ਹੈ, ਆਸ-ਪਾਸ ਦੇ ਪਿੰਡਾਂ ਦੇ ਬੱਚਿਆਂ ਨੂੰ ਵੀ ਅਸੀਂ ਉਤਸ਼ਾਹ ਕਰਦੇ ਹਾਂ, ਉਹਨਾਂ ਨੂੰ ਇਨਸਪਾਇਰ ਕਰਦੇ ਹਾਂ ਕਿ ਉਹ ਵੀ ਇੱਥੇ ਆਉਣ ਤੇ ਜਿਮ 'ਚ ਆਪਦੀ ਲਾ ਕੇ ਜਾਣ ਐਕਸਰਸਾਈਜ਼, ਜਿਨ੍ਹਾਂ ਦੇ ਨਾਲ ਹੈਲਦੀ, ਕਿਹਾ ਗਿਆ ਗਿਆ ਹੈ ਹੈਲਥ is wealth. ਇਹ ਬਿਲਕੁਲ ਟਰੂ ਹੈ ਕਿ ਹੈਲਥ ਹੈ ਤੇ ਵੈਲਥ ਹੈ ਜੀ, ਜੇ ਹੈਲਥ ਦੇ ਨਾਲ ਹੀ ਸਭ ਕੁਝ ਹੈ।
ਲੱਗਦਾ ਨਹੀਂ ਇਸ ਤਰ੍ਹਾਂ ਦੇ ਉਪਰਾਲੇ ਜੇ ਸਾਰੇ ਪਿੰਡ ਦੇ ਸਰਪੰਚ ਕਰਨ ਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਨਸ਼ੇ 'ਚ ਡੁੱਬਦੀ ਜਾ ਰਹੀ ਹੈ, ਕਿਤੇ ਨਾ ਕਿਤੇ ਜਿਹੜੀ ਇਹਨੂੰ ਠੱਲ ਪਏਗੀ?
ਹੰਡਰਡ ਪਰਸੈਂਟ ਇਹ ਸ਼ੋਰ ਗੱਲ ਹੈ ਵੀ ਅਗਰ ਹਰ ਪਿੰਡ ਵਿੱਚ ਇਦਾਂ ਦਾ ਉਪਰਾਲਾ ਕੀਤਾ ਜਾਵੇ ਤਾਂ ਬਹੁਤ ਹੀ ਬੱਚੇ ਅਗਾਂਹ ਵਧੂ ਸੋਚਦੇ ਹੋਣਗੇ ਤੇ ਉਹ ਆਪਦੀ ਹੈਲਥ ਨੂੰ ਬਹੁਤ ਹੀ ਵਧੀਆ ਕਰ ਸਕਣਗੇ। ਮੈਂ ਚਾਹੁੰਦੀ ਹਾਂ ਕਿ ਨੱਬੇ ਪਰਸੈਂਟ ਅਸੀਂ ਸਾਰੇ ਰਲ ਕੇ ਵੀ ਨੱਬੇ ਪਰਸੈਂਟ ਅਸੀਂ ਕਾਬੂ ਪਾ ਸਕਾਂਗੇ ਨਸ਼ੇ ਤੇ।
ਇਹ ਇਹ ਫ੍ਰੀ ਆਫ ਕਾਸਟ ਚੱਲੇਗਾ ਜਾਂ ਇਹਦੇ ਤੇ ਕੋਈ ਫੀਸ ਵਗੈਰਾ ਮਿਲੇਗੀ?
ਇਹ ਦੇਖੋ, ਵੈਸੇ ਤਾਂ ਸਰਕਾਰ ਦੀ ਪ੍ਰਾਪਰਟੀ ਆ ਜੀ, ਸਰਕਾਰੀ ਜਿਮ ਤਿਆਰ ਕੀਤਾ ਗਿਆ ਹੈ। ਅਸੀਂ ਪਹਿਲੀ ਵਾਰ ਦੇਖਿਆ ਹੈ ਵੀ ਸਰਕਾਰੀ ਜਿਮ ਇਦਾਂ ਦਾ ਬਣਾਇਆ ਗਿਆ ਹੈ। ਇਹਦੀ ਸਾਂਭ ਸੰਭਾਲ ਲਈ ਕੁਛ ਕੁ ਆਪਾਂ ਵਰਕਰ ਰੱਖਾਂਗੇ ਵੀ, ਕਿਉਂਕਿ ਇੱਥੇ ਸਫਾਈ ਦੀ ਵੀ ਪ੍ਰੋਪਰ ਧਿਆਨ ਰੱਖਣਾ ਪੈਣਾ ਹੈ ਤੇ ਇਹਦੀ ਪ੍ਰਾਪਰਟੀ ਨੂੰ ਸਾਂਭਣ ਲਈ ਵੀ ਕੁਝ ਵਰਕਰ ਰੱਖੇ ਜਾਣੇ ਆ। ਬਾਕੀ ਫ੍ਰੀ ਆਫ ਕਾਸਟ ਹੈ ਜੀ ਇਹ ਸਰਕਾਰੀ ਜਿਮ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਹਲਕੇ ਅ, ਮੋਗਾ ਪਿੰਡ ਦਾਰਾਪੁਰ ਵਿਖੇ ਸਾਡੇ ਮੇਰੇ ਵੱਡੇ ਵੀ ਅ, ਦੀਪ ਦਾਰਾਪੁਰ ਜੀ, ਉਹਨਾਂ ਦੇ ਧਰਮ ਪਤਨੀ ਸਾਡੇ ਸਰਪੰਚ ਸਾਹਿਬ ਮਨਦੀਪ ਸ਼ਰਮਾ ਜੀ, ਅ, ਪਿੰਡ ਦੇ ਸਾਰੇ ਯੂਥ, ਸਾਡੇ ਆਗੂ ਸਾਹਿਬਾਨਾਂ ਦੇ, ਵਲੰਟੀਅਰ ਸਾਹਿਬਾਨਾਂ ਦੇ ਸਹਿਯੋਗ ਸਦਕਾ ਪੰਜਾਬ ਸਰਕਾਰ ਵੱਲੋਂ ਅੱਜ ਪਿੰਡ ਵਿਖੇ ਇਹ ਇੱਕ ਸੈਂਪਲ ਦੇ ਤੌਰ ਤੇ ਅਸੀਂ ਜਿਹੜੀ ਹੈਗੀ ਆ ਬਾਈ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਮ, ਜਿਹੜੀ ਮੈਂ ਕਹਿ ਸਕਦੀ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਇੱਕ ਮਾਡਲ ਦੀ ਤਰ੍ਹਾਂ ਅ, ਪੇਸ਼ ਹੋਵੇਗੀ। ਬਹੁਤ ਅੱਛੇ ਇਕਵਿਪਮੈਂਟਸ ਲੈ ਕੇ ਆਏ ਗਏ ਆ ਔਰ ਇਹ ਜਿਮ ਦਾ ਉਦਘਾਟਨ ਸਾਡੇ ਪੰਜਾਬ ਪ੍ਰਭਾਰੀ ਮਾਨਯੋਗ ਮਨ- ਮਨੀਸ਼ ਸਿਸੋਦੀਆ ਜੀ ਔਰ ਸਾਡੇ ਸਾਰੇ ਜ਼ਿਲ੍ਹੇ ਦੇ ਐਮਐਲਏ ਸਾਹਿਬਾਨ ਸਭ ਦੇ ਨਾਲ ਮਿਲ ਕੇ ਅੱਜ ਕੀਤਾ ਗਿਆ। ਮੈਂ ਸਾਡੇ ਅ, ਪੰਜਾਬ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ, ਉਹਨਾਂ ਦੀ ਸਾਰੀ ਟੀਮ, ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਪੰਚਾਇਤੀ ਮੰਤਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਡੇ ਮੇਰੇ ਹਲਕੇ ਅ, ਪਿੰਡ ਦਾਰਾਪੁਰ ਤੋਂ ਜਿਹੜੀ ਇਸ ਮਾਡਲ ਦੀ ਸ਼ੁਰੂਆਤ ਕੀਤੀ ਔਰ ਸਾਡੇ ਜਿੰਨੇ ਵੀ ਮੇਰੇ ਯੂਥ ਵੀਰ ਜਿਨ੍ਹਾਂ ਨੇ ਆਪਣਾ ਮਿਹਨਤ ਇੱਥੇ ਕੀਤੀ ਹੈ ਇਸ ਨੂੰ ਬਣਾਉਣ ਦੇ ਵਿੱਚ, ਮੈਂ ਉਹਨਾਂ ਸਾਰੇ ਵੀਰਾਂ ਦਾ ਵੀ ਧੰਨਵਾਦ ਕਰਦੀ ਹਾਂ। ਔਰ ਇਸੇ ਤਰ੍ਹਾਂ ਅਸੀਂ ਜਿਸ ਤਰ੍ਹਾਂ ਸਾਡੇ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਯੂਥ ਦੀਆਂ ਟੀਮਾਂ ਦਾ ਸੰਗਠਨ ਹੋਇਆ ਔਰ ਪੰਜਾਬ ਨੂੰ ਫਿਰ ਤੋਂ ਪੰਜਾਬ ਹੱਸਦਾ ਖੇਡਦਾ ਪੰਜਾਬ ਬਣਾਉਣ ਦੇ ਲਈ ਅਸੀਂ ਆਪਣੇ ਯੂਥ ਨੂੰ ਕਹਿ ਰਹੇ ਹਾਂ ਕਿ ਨਸ਼ੇ ਛੱਡ ਕੇ ਖੇਡਾਂ ਪ੍ਰਤੀ, ਜਿਹੜੇ ਆਪਣੀ ਸਿਹਤ ਪ੍ਰਤੀ ਜਾਗਰੂਕ ਹੋਵੋ। ਇੱਕ ਮਿਸਾਲ ਅ, ਜਿਹੜੀ ਹੈਗੀ ਆ ਉਹ ਕਾਇਮ ਕਰਨ ਜਾ ਰਹੇ ਸਾਡੇ ਪਿੰਡ ਦਾਰਾਪੁਰ ਦੇ ਸਰਪੰਚ ਸਾਹਿਬ। ਮੈਂ ਸਾਰੇ ਵੀਰਾਂ ਦਾ, ਭੈਣਾਂ ਦਾ ਕੋਟਨ ਕੋਟਨ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਸ ਦੇ ਵਿੱਚ ਆਪਣਾ ਯੋਗਦਾਨ ਪਾਇਆ। ਬਹੁਤ ਬਹੁਤ ਧੰਨਵਾਦ ਜੀ।
ਲੱਗਦਾ ਨਹੀਂ ਸਰਪੰਚ ਸਾਹਿਬ, ਅਹ, ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਜੋ ਉਪਰਾਲਾ ਕੀਤਾ ਹੈਗਾ, ਸਾਰੇ ਪਿੰਡਾਂ ਦੇ ਸਰਪੰਚ ਇਕੱਠੇ ਹੋ ਕੇ ਇਸ ਤਰ੍ਹਾਂ ਦਾ ਉਪਰਾਲਾ ਕਰਨ ਤਾਂ ਜੋ ਜਿਹੜੀ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਤੋਂ ਦੂਰ ਰਹਿ ਕੇ ਇਸ ਤਰ੍ਹਾਂ ਦੇ ਜਿੰਮ ਦੇ ਨਾਲ ਜਿਹੜਾ ਜੁੜ ਸਕੇ?
ਅ, ਬਿਲਕੁਲ ਜੀ, ਇਹ ਪਹਿਲਾ ਪਿੰਡ ਆ ਮੇਰੇ ਹਲਕੇ ਦਾ ਜਿੱਥੇ ਇਸ ਤਰ੍ਹਾਂ ਦੀ ਜਿਮ ਜਿਹੜੀ ਹੈਗੀ ਆ ਬਣਾਈ ਗਈ ਆ ਔਰ ਮੇਰੀ ਕੋਸ਼ਿਸ਼ ਰਹੇਗੀ ਕਿ ਹਰ ਪਿੰਡ ਦੇ ਵਿੱਚ, ਮੈਂ ਆਪਣੇ ਸਰਪੰਚ ਸਾਹਿਬਾਨਾਂ ਨੂੰ ਬੇਨਤੀ ਕਰਦੀ ਹਾਂ ਕਿ ਹਰ ਪਿੰਡ ਦੇ ਵਿੱਚ ਇਦਾਂ ਦੀ ਜਿਹੜੀ ਹੈਗੀ ਆ ਜਿਮ ਬਣਾਈਆਂ ਜਾਣ। ਪਲੇ ਗਰਾਊਂਡ ਹਰ ਪਿੰਡ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਸਾਡੀ ਸਰਕਾਰ ਵੱਲੋਂ ਬਣਾਏ ਜਾ ਰਹੇ ਹੈ ਔਰ ਇਸ ਪਿੰਡ ਦੇ ਵਿੱਚ ਬੜੀ ਲੰਬੇ ਸਮੇਂ ਤੋਂ ਮੰਗ ਸੀਗੀ ਕਿ ਕਿ ਸਕੂਲ ਜਿਹੜਾ ਸੀਗਾ ਉਹ ਨੈਸ਼ਨਲ ਹਾਈਵੇ ਤੇ ਸੀਗਾ।
ਬਹੁਤ ਸਾਰੀਆਂ ਇੱਥੇ ਪਿਛਲੇ ਅ, ਸਮਿਆਂ ਦੇ ਵਿੱਚ ਇੱਥੇ ਦੁਰਘਟਨਾਵਾਂ ਵਾਪਰੀਆਂ, ਜਿਹਦੇ ਵਿੱਚ ਬੱਚਿਆਂ ਨੂੰ ਆਪਣੀ ਜਾਨ ਗਵਾਉਣੀ ਪਈ। ਇਹ ਸਾਹਮਣੇ ਜਿਹੜਾ ਤੁਸੀਂ ਪੁਲ ਦੇਖ ਰਹੇ ਹੋ, ਇਸ ਦੀ ਉਸਾਰੀ ਦਾ ਕੰਮ ਚੱਲ ਰਿਹਾ। ਇਹ ਵੀ ਜਿਹੜਾ ਹੈਗਾ ਜਲਦੀ ਅ, ਬਣਾ ਕੇ ਬੱਚਿਆਂ ਨੂੰ ਸਪੁਰਦ ਕੀਤਾ ਜਾਏਗਾ। ਆਲਮੋਸਟ ਕੰਮ ਕੰਪਲੀਟ ਹੋ ਗਿਆ। ਅੱਜ ਜਿਮ ਦਾ ਉਦਘਾਟਨ ਕੀਤਾ ਗਿਆ। ਪਿਛਲੇ ਅ, ਸਾਲ ਇਸ ਪਿੰਡ ਦੇ ਵਿੱਚ ਨਹਿਰੀ ਪਾਈਪਲਾਈਨ ਦਾ ਜਿਹੜਾ ਕੰਮ ਸਟਾਰਟ ਕਰਵਾਇਆ ਗਿਆ ਸੀਗਾ, ਉਹ ਵੀ ਆਲਮੋਸਟ ਕੰਪਲੀਟ ਹੋ ਚੁੱਕਿਆ, ਉਸ ਦਾ ਵੀ ਥੋੜੇ ਦਿਨਾਂ 'ਚ ਉਦਘਾਟਨ ਕਰਾਂਗੇ। ਸੋ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਸਾਰੇ ਸਰਪੰਚ ਸਾਹਿਬਾਨ, ਐਮਸੀ ਸਾਹਿਬਾਨ, ਅਸੀਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਵਚਨਬੱਧ ਹਾਂ। ਉਹਨਾਂ ਨੂੰ ਜਿਹੜੇ ਜਿਹੜੇ ਵਾਅਦੇ ਅਸੀਂ ਕੀਤੇ ਸੀਗੇ, ਉਹ ਇੱਕ ਇੱਕ ਵਾਅਦਾ ਪੂਰਾ ਕਰਕੇ ਦੇਵਾਂਗੇ। ਔਰ ਪੰਜਾਬ ਸਰਕਾਰ ਲਗਾਤਾਰ ਲੱਗੀ ਹੋਈ ਹੈ, ਚਾਹੇ ਉਹ ਨਹਿਰੀ ਪਾਣੀ ਦੀ ਗੱਲ ਹੋਵੇ, ਚਾਹੇ ਪਿੰਡਾਂ ਦੇ ਵਿੱਚ ਖੇਡ ਮੈਦਾਨਾਂ ਦੀ ਗੱਲ ਹੋਵੇ, ਚਾਹੇ ਅੱਜ ਜਿਸ ਤਰ੍ਹਾਂ ਦੀ ਜਿਮ ਅਸੀਂ ਇੱਥੇ ਪਿੰਡ ਦਾਰਾਪੁਰ ਦੇ ਵਿੱਚ ਸਾਡੇ ਸਰਪੰਚ ਸਾਹਿਬ ਮੇਰੇ ਵੱਡੇ ਵੀਰ ਦੀਪ ਦਾਰਾਪੁਰ, ਇਹਨਾਂ ਦੀ ਸਾਰੀ ਟੀਮ ਦੇ ਸਹਿਯੋਗ ਦੇ ਨਾਲ ਬਣਾਈ ਗਈ ਹੈ। ਔਰ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਅ, ਜਿੰਮਾਂ ਵੀ ਬਣਾਈਆਂ ਜਾਣਗੀਆਂ ਪਿੰਡਾਂ ਦੇ ਵਿੱਚ ਔਰ ਸ਼ਹਿਰ ਦੇ ਵਿੱਚ ਵੀ। ਸੋ ਲਗਾਤਾਰ ਪੰਜਾਬ ਸਰਕਾਰ ਅ, ਕੋਸ਼ਿਸ਼ ਕਰ ਰਹੀ ਹੈ ਔਰ ਅਸੀਂ ਜ਼ਰੂਰ ਕਰਕੇ ਦਿਖਾਵਾਂਗੇ ਪੰਜਾਬ ਨੂੰ ਫਿਰ ਤੋਂ ਜਿਹੜਾ ਹੈਗਾ ਹੱਸਦਾ ਖੇਡਦਾ ਪੰਜਾਬ ਔਰ ਪੰਜਾਬ ਦੇ ਯੂਥ ਨੂੰ ਸਹੀ ਦਿਸ਼ਾ ਦੇ ਵਿੱਚ ਲੈ ਕੇ ਜਾਵਾਂਗੇ।
ਅਪੀਲ ਕੀ ਕਰੋਗੇ ਨੌਜਵਾਨ ਪੀੜ੍ਹੀ ਨੂੰ?
ਮੈਂ ਸਭ ਨੂੰ ਇਹੀ ਬੇਨਤੀ ਕਰੂੰਗੀ ਕਿ ਸਾਡਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ, ਗੁਰੂ ਪੀਰਾਂ ਦੀ ਧਰਤੀ ਹੈ। ਸਾਡੇ ਪੰਜਾਬ ਦੇ ਨੌਜਵਾਨ ਜਿਸ ਤਰ੍ਹਾਂ ਪਹਿਲਾਂ ਹੁੰਦੇ ਸੀ, ਹੱਸਦੇ ਖੇਡਦੇ ਸੀ, ਖੇਡ ਦੇ ਮੈਦਾਨਾਂ ਦੇ ਵਿੱਚ ਕਬੱਡੀਆਂ ਖੇਡਦੇ ਸੀ, ਕੁਸ਼ਤੀਆਂ ਖੇਡਦੇ ਸੀ, ਫਿਰ ਤੋਂ ਅਸੀਂ ਆਪਣੇ ਪੰਜਾਬ ਨੂੰ ਮਿਲ ਕੇ ਉਸ ਤਰ੍ਹਾਂ ਦਾ ਪੰਜਾਬ ਬਣਾਈਏ, ਸਾਡੀ ਅੱਛੀ ਸਿਹਤ ਹੋਵੇ ਸਾਡੇ ਨੌਜਵਾਨ ਵੀਰਾਂ ਦੀ ਔਰ ਗੁਰੂ ਸਾਹਿਬ ਮਿਹਰ ਕਰਨ ਸਾਰਿਆਂ ਤੋਂ, ਨਸ਼ਿਆਂ ਤੋਂ ਸਾਰੇ ਦੂਰ ਰਹਿਣ। ਲਗਾਤਾਰ ਬੇਨਤੀ ਕਰ ਰਹੇ ਹਾਂ। ਮੇਰੇ ਮੋਗੇ ਹਲਕੇ ਤੋਂ ਤਕਰੀਬਨ ਸੌ ਡੇਢ ਸੌ ਬੱਚੇ ਦਾ ਜਿਹੜਾ ਅਸੀਂ ਰਿਹੈਬ ਸੈਂਟਰ ਦੇ ਵਿੱਚ ਟ੍ਰੀਟਮੈਂਟ ਕਰਵਾ ਰਹੇ ਹਾਂ, ਜਿਹੜੇ ਨਸ਼ੇ ਕਰ ਰਹੇ ਸੀਗੇ। ਔਰ ਮੈਂ ਸਭ ਨੂੰ ਇਹੀ ਬੇਨਤੀ ਕਰੂੰਗੀ ਕਿ ਨਸ਼ੇ ਛੱਡੋ, ਆਓ ਸਾਡੇ ਕੋਲ, ਅਸੀਂ ਤੁਹਾਡਾ ਟ੍ਰੀਟਮੈਂਟ ਕਰਵਾ ਕੇ ਦਵਾਂਗੇ। ਤੇ ਇੱਕ ਹੋਰ ਗਰੰਟੀ ਦਿੱਤੀ ਹੈ ਕਿ ਜਿਹੜੇ ਵੀਰ ਰੋਜ਼ਗਾਰ ਤੇ ਨਹੀਂ ਲੱਗੇ ਹੋਣਗੇ, ਉਹਨਾਂ ਨੂੰ ਰੋਜ਼ਗਾਰ ਤੇ ਵੀ ਅਸੀਂ ਲਗਾ ਕੇ ਦਵਾਂਗੇ। ਔਰ ਆਓ ਅਸੀਂ ਆਪਣੇ ਪੰਜਾਬ ਨੂੰ ਫਿਰ ਤੋਂ ਹੱਸਦਾ ਖੇਡਦਾ ਪੰਜਾਬ ਬਣਾਈਏ। ਸਾਰੇ ਆਪਣੀ ਅੱਛੀ ਸਿਹਤ ਬਣਾਓ ਔਰ ਪੰਜਾਬ ਦਾ ਨਾਮ ਰੋਸ਼ਨ ਕਰੋ। ਬਹੁਤ ਬਹੁਤ
ਜਿਹੜੇ ਨਸ਼ੇ 'ਚ ਪਏ ਆ ਉਹਨਾਂ ਦਾ?
ਬਿਲਕੁਲ ਵੀਰ ਜੀ, ਲਗਾਤਾਰ ਅ, ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਔਰ ਮੈਂ ਜਿਸ ਜਿਸ ਵਾਰਡ ਦੇ ਵਿੱਚ ਗਈ ਹਾਂ, ਉਸ ਵਾਰਡ ਦੇ ਵਿੱਚ ਮਾਪੇ ਬਹੁਤ ਸਾਰੇ ਪੇਰੈਂਟਸ ਇਦਾਂ ਦੇ ਆਏ ਆ ਜਿਨ੍ਹਾਂ ਦੇ ਬੱਚੇ ਐਗਰੀ ਨਹੀਂ ਸੀ ਕਰ ਰਹੇ ਟ੍ਰੀਟਮੈਂਟ ਕਰਵਾਉਣ ਲਈ, ਬਟ ਅਸੀਂ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਉਹਨਾਂ ਬੱਚਿਆਂ ਨੂੰ ਮਨਾ ਕੇ ਰੀਹੈਬ ਸੈਂਟਰ ਦੇ ਵਿੱਚ ਦਾਖਲ ਕਰਵਾਇਆ ਹੋਇਆ। ਔਰ ਮੈਂ ਸਭ ਨੂੰ ਇਹੀ ਬੇਨਤੀ ਕਰਦੀ ਹਾਂ ਜਿੱਥੇ ਵੀ ਜਾਂਦੀ ਹਾਂ ਕਿ ਇਸ ਦੇ ਵਿੱਚ ਸ਼ਰਮਾਣ ਦੀ ਕੋਈ ਗੱਲ ਨਹੀਂ ਗੀ, ਇਹ ਕੋਈ ਬੁਰੀ ਚੀਜ਼ ਨਹੀਂ ਹੈ। ਬੱਚੇ ਗਲਤ ਆਦਤ ਦੇ ਵਿੱਚ ਪੈ ਗਏ ਆ, ਸਾਨੂੰ ਮਿਲ ਜੁਲ ਕੇ ਉਹਨਾਂ ਨੂੰ ਇਸ ਗਲਤ ਹਾ- ਅ, ਆਦਤ ਤੋਂ ਛੁਟਕਾਰਾ ਦਿਵਾਉਣਾ ਚਾਹੀਦਾ, ਉਹਨਾਂ ਨੂੰ ਸਮਝਾਉਣਾ ਚਾਹੀਦਾ। ਜਿਸ ਤਰ੍ਹਾਂ ਕੋਈ ਮਰੀਜ਼ ਕਿਸੇ ਬਿਮਾਰੀ ਤੋਂ ਅ, ਪੀੜਿਤ ਹੁੰਦਾ, ਉਸੇ ਤਰ੍ਹਾਂ ਇਹ ਜਿਹੜੇ ਨਸ਼ਾ ਕਰਦੇ ਆ, ਇਹ ਵੀ ਇੱਕ ਬਿਮਾਰੀ ਹੈ, ਉਹ ਵੀ ਪੀੜਤ ਨੇ। ਸਾਨੂੰ ਉਹਨਾਂ ਨੂੰ ਪਿਆਰ ਦੇ ਨਾਲ ਜਿਹੜਾ ਹੈਗਾ ਸਮਝਾਉਣਾ ਚਾਹੀਦਾ ਨਸ਼ਾ ਛੱਡਣ ਲਈ ਔਰ ਸਾਡੇ ਕੋਲ ਲੈ ਕੇ ਆਓ। ਮੈਂ, ਮੇਰੀ ਪੂਰੀ ਟੀਮ ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਇਹ, ਬਹੁਤ ਜ਼ਿਆਦਾ ਦੇਰ ਹੋ ਜਾਵੇ, ਉਸ ਤੋਂ ਪਹਿਲਾਂ ਜਿਹੜਾ ਹੈਗਾ ਸਾਨੂੰ ਟ੍ਰੀਟਮੈਂਟ ਕਰਵਾਉਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ ਜੀ।
मैं समझता हूँ ये आम आदमी पार्टी की टीम की, अरविंद केजरीवाल जी की टीम की खासियत है कि जो भी जिसको जहाँ जिम्मेदारी मिलती है, हर व्यक्ति कोशिश करता है कि उस जिम्मेदारी को निभाते हुए लोगों का जितना अधिक से अधिक भला कर सकें, लोगों को जितने से अधिक से अधिक सुविधाएं दे सकें, उस पर काम किया जाए। अरविंद केजरीवाल जी की, भगवंत मान जी की टीम की हमारी साथी हैं, हमारे साथी हैं दीप, जो युद्ध नशे के विरुद्ध में बहुत अच्छे से पूरे डिस्ट्रिक्ट लेवल पे काम कर रहे हैं केजरीवाल जी के मान साहब के मिशन में, और उन्हीं की वाइफ यहाँ पे सरपंच हैं गांव में, उन्होंने मनदीप, उन्होंने बड़ा शानदार जिम अपने गांव के लोगों के लिए खोला है। मैंने कभी भी किसी पंचायत में इतना शानदार जिम जो पंचायत ने खोला हो और लोगों के लिए फ्री में इस तरह से उपलब्ध हो, ये देखा नहीं है। तो इन्होंने मुझे जब बताया तो मुझे अच्छा लगा, मैं उस जिम को देखने यहाँ आया। मेरा मन था कि एक सरपंच अगर चाहे तो अपने गांव के लोगों के लिए क्या क्या सुविधाएं दे सकता है, उसमें जिम कैसे बना सकता है, वो मैं विशेष रूप से देखने आया था। तो मैं सरपंच साहिबा को बहुत बहुत बधाई देता हूँ, पूरी टीम को सबको बहुत बधाई देता हूँ, इनकी गांव की यूथ टीम को, एम एल ए साहिबा हमारी हैं अमन जी, उनको भी बहुत बहुत बधाई।
आपको भी।
उनका पूरा सहयोग यहाँ के सभी सरपंचों के लिए रहता है, तो उन्होंने भी सहयोग दिया है इसमें। पूरे गांव ने बहुत अच्छे से एक मिसाल पेश की है कि अगर एम एल ए, सरपंच, गांव का यूथ, गांव की एक्टिव टीम सब मिल जाएं तो गांव के लोगों के लिए वेलफेयर के लिए भी काम होंगे। एंड I am sure इसी में से, क्योंकि अब यहाँ बच्चों को सुविधाएं मिलेगी तो यहाँ से आने वाले समय के आगे खिलाड़ी मिलेंगे, स्वस्थ गांव रहेगा और स्वस्थ रहेगा, आगे आने वाले समय में खिलाड़ी निकलेंगे, अच्छे नौकरी करने वाले लोग निकलेंगे, तो फिर नशे की जरूरत ही नहीं पड़ेगी, तो गांव अपने आप नशा मुक्त होगा। यूथ के पास यूथ के पास एक अच्छा मिशन होगा तो गांव अपने आप नशा मुक्त होगा।
पहला गाँव है सर, इतना बड़ा जिम बनाया गया, आधुनिक मशीनें यहाँ पे रखी गई हैं, तो लगता है कि नौजवानों को फायदा होगा और लेडीज भी,
बिल्कुल बिल्कुल, नौजवानों को फायदा होगा, लेडीज को फायदा होगा, गांव के आने वाली पीढ़ी को फायदा होगा और गांव में एक माहौल बनेगा स्वस्थ रहने का और गलत कामों में ना पड़ के स्वस्थ रह के अपने जीवन के लिए कोई लक्ष्य चुनने का माहौल बनेगा।
तो लेडीज के लिए।
देखो, युद्ध नशे के विरुद्ध पर जो मान साहब की सरकार है वो चौतरफा काम कर रही है। एक तरफ मैंने देखा है कि जो लोग गांव में नशा बेचते हैं उनके खिलाफ एक्शन हो रहा है और बहुत सख्त एक्शन हो रहा है। जो लोग नशा कंज्यूम करते हैं उनके ट्रीटमेंट पर, उनके नशे की आदत को छुड़वाने के लिए बहुत ज़बरदस्त काम हो रहा है। तो ये दो सॉलिड काम तो नशे को लेकर डायरेक्टली हो रहे हैं, लेकिन सोशल रिफॉर्म, एजुकेशन, हेल्थ को बढ़ावा, गांव-गांव में स्पोर्ट्स के स्टेडियम बनाना, उनके खेल के मैदान बना के देना लड़कों के लिए लड़कों के लिए, ताकि यूथ नशे की तरफ जाए ही ना, उस पर अलग तरीके से काम हो रहा है। और जैसा अमन जी ने भी बोला कि मान साहब की सरकार ने इसकी बजट में अनाउंस किया था कि हर गांव में खेल के मैदान बनाए जा रहे हैं, तो पंजाब के सारे गांव में अच्छे खेल के मैदान बनाना, और जो युद्ध नशे के विरुद्ध की कार्रवाई है, इसको तो आगे चलाएंगे ही चलाएंगे। संकल्प ये है कि पिछली पार्टियों ने जो नशा बेचा, उन्होंने राजनीति को नशे को फैलाने का हथियार बनाया। उनको सरकार बनाने का मौका मिला पिछली पार्टियों को, तो उन्होंने सरकार को भी नशे के कारोबार को फैलाने का हथियार बनाया। आम आदमी पार्टी ने, अरविंद केजरीवाल जी ने, भगवंत मान जी ने मिलकर संकल्प लिया हुआ है और आम आदमी पार्टी के एक एक कार्यकर्ता ने मिलकर संकल्प लिया हुआ है कि पंजाब के हर गांव को नशे से मुक्ति दिलानी है। उसके लिए गांव में इस तरह के खेलों की सुविधाएं, स्वस्थ रहने की सुविधाएं, गांव में अच्छी पढ़ाई हो, नशे के कारोबारियों के खिलाफ तगड़े से तगड़े कारोबारी के खिलाफ भी सख्त एक्शन हो, ये हमारा संकल्प है।
मजीठिया की गिरफ्तारी को लेकर सर क्या है?
नहीं, वो भी कल भी मैंने बोला था कि भगवंत मान जी का, अरविंद केजरीवाल जी का ये कमिटमेंट था पंजाब की जनता से कि पंजाब को नशे से और नशे के कारोबारियों से मुक्त कराना। तो नशे को बढ़ावा देने वाला कोई भी व्यक्ति, वो चाहे नीचे के लेवल पे, गांव के लेवल पे कोई पेडलर हो या ऊपर के लेवल का।